ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਗੁਰਦਾਸਪੁਰ ਸ਼ਹਿਰ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਪੁਲਿਸ ਜੋ ਹੈ ਲਗਾਤਾਰ ਮੁਸਤੈਦ ਦਿਖਾਈ ਦੇ ਰਹੀ ਹੈ। ਗੁਰਦਾਸਪੁਰ ਸ਼ਹਿਰ ਅੰਦਰ ਵੀ ਲਗਾਤਾਰ ਚੈਕਿੰਗ ਅਭਿਆਨ ਜਿਹੜਾ ਵਾ ਉਹ ਕੀਤਾ ਜਾ ਰਿਹਾ, ਫਲੈਗ ਮਾਰਚ ਜਿਹੜੇ ਨੇ ਕੱਢੇ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਗੁਰਦਾਸਪੁਰ ਦਾ ਹਨੂੰਮਾਨ ਚੌਂਕ ਹੈਗਾ, ਜੋ ਕਿ ਸ਼ਾਮ ਵੇਲੇ ਜਿਹੜਾ ਵਾ ਕਾਫੀ ਖਚਾ ਖੱਚ ਭਰਿਆ ਰਹਿੰਦਾ ਹੈਗਾ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਵੀ ਆ ਰਿਹਾ, ਜਿਸ ਨੂੰ ਲੈ ਕੇ ਪੁਲਿਸ ਜਿਹੜੀ ਹੈ ਲਗਾਤਾਰ ਮੁਸਤੈਦ ਦਿਖਾਈ ਦੇ ਰਹੀ ਆ। ਵੱਖ-ਵੱਖ ਜਗ੍ਹਾ ਤੇ ਫਲੈਗ ਮਾਰਚ ਕੀਤੇ ਜਾ ਰਹੇ ਨੇ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਸ਼ਰਾਰਤੀ ਜਿਹੜਾ ਅਨਸਰ ਹੈਗਾ ਵਾ ਉਹ ਸਿਰ ਨਾ ਚੁੱਕੇ, ਤੇ ਲਗਾਤਾਰ ਫਲੈਗ ਮਾਰਚ ਜਿਹੜੇ ਕੀਤੇ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਵੀ ਲੋਕ ਦੋ ਪਹੀਆ ਵਾਹਨ ਦੀ ਗੱਲ ਕੀਤੀ ਜਾਵੇ, ਚਾਰ ਪਹੀਆ ਵਾਹਨ ਦੀ ਗੱਲ ਕੀਤੀ ਜਾਵੇ, ਹਰ ਇੱਕ ਵਾਹਨ ਦੀ ਜਿਹੜੀ ਚੈਕਿੰਗ ਹੈ ਉਹ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਕੋਈ ਵੀ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰ ਸਕੇ, ਇਸ ਲਈ ਪੁਲਿਸ ਜਿਹੜੀ ਹੈ ਲਗਾਤਾਰ ਮੁਸਤੈਦ ਦਿਖਾਈ ਦੇ ਰਹੀ ਆ। ਇੱਥੇ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਨੇ ਗੁਰਮੀਤ ਸਿੰਘ, ਉਹਨਾਂ ਦੀ ਅਗਵਾਈ ਹੇਠ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ। ਸਰ, ਦੱਸ ਦਿਓ ਜੀ, ਜਿਹੜਾ ਫਲੈਗ ਮਾਰਚ ਕੱਢਿਆ ਗਿਆ, ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਮਕਸਦ ਹੈਗਾ ਇਹਦਾ?
ਇਹ ਮਾਨਯੋਗ ਐਸਐਸਪੀ ਸ਼੍ਰੀ ਹਰੀਸ਼ ਦਿਆਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਸ਼੍ਰੀ ਮੋਹਨ ਸਿੰਘ ਜੀ ਡੀਐਸਪੀ ਸਿਟੀ ਦੇ ਹਦਾਇਤਾਂ ਦੇ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਫਲੈਗ ਮਾਰਚ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਨ- ਚੌਂਕਾਂ ਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਆ।
ਤੇ ਜਿਹੜਿਆਂ ਦੇ ਡਾਕੂਮੈਂਟ ਨਹੀਂ ਹੈਗੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਕੋਈ ਨਿਯਮਾਂ ਦੀ ਉਲੰਘਣਾ ਕਰਦਾ, ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਤੇ ਕਈਆਂ ਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਜਾ ਰਿਹਾ ਹੈ।
ਜਿਸ ਤਰ੍ਹਾਂ ਤਿਉਹਾਰਾਂ ਦਾ ਸੀਜ਼ਨ ਵੀ ਸ਼ੁਰੂ ਹੋ ਚੁੱਕਾ, ਉਸ ਤਿਉਹਾਰ ਵੀ ਆਉਣ ਲੱਗੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ? ਕਿੰਨੇ ਪੀਸੀਆਰ ਮੁਲਾਜ਼ਮ ਜਿਹੜੇ ਲਗਾਏ ਗਏ ਨੇ?
ਸਾਡੇ ਅੱਠ ਪੀਸੀਆਰ ਇਸ ਟਾਈਮ ਦਿਨ ਵੇਲੇ ਚੱਲਦੇ ਹਨ ਤੇ ਨੌ ਪੀਸੀਆਰ ਰਾਤ ਨੂੰ ਚੱਲਦੇ ਹਨ ਜੀ, ਤੇ ਜੋ ਵੱਖ-ਵੱਖ ਗਲੀਆਂ ਦੇ, ਸ਼ਹਿਰ ਦੇ ਚੌਂਕਾਂ ਦੇ ਵਿੱਚ ਦੀ ਤੇ ਹੌਟ ਸਪੌਟ ਦੇ ਉੱਤੇ ਉਹ ਆਪਣੀ ਡਿਊਟੀ ਕਰਦੇ ਹਨ। ਤੇ ਜਿਹੜੇ ਸ਼ਹਿਰਾਂ ਦੇ ਵਿੱਚ ਜਿਹੜੀ ਪੀਸੀਆਰ ਆ, ਚੌਵੀ ਆਵਰ ਹੀ, ਚੌਵੀ ਆਵਰ ਤੋਂ ਸੱਤ ਇਹ ਡਿਊਟੀ ਕਰਦੀ ਹੈ।
ਜੇ ਹਾਈਟੈਕ ਨਾਕੇ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਹਾਈਟੈਕ ਨਾਕੇ ਜਿਹੜੇ ਸ਼ਹਿਰ ਦੇ ਵਿੱਚ ਬਣਾਏ ਗਏ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਵਾ, ਲੋਕ ਬਾਹਰ ਤੋਂ ਵੀ ਜਿਹੜੇ ਸ਼ਹਿਰ ਅੰਦਰ ਐਂਟਰ ਕਰਦੇ ਨੇ?
ਜਿਸ ਤਰ੍ਹਾਂ ਇੱਕ ਸਾਡਾ ਬੱਬਰੀ ਨਾਕਾ ਜੀ, ਫਿਰ ਉਸ ਤਰ੍ਹਾਂ ਹਨੂੰਮਾਨ ਚੌਂਕ ਇੱਕ ਨਾਕਾ ਲਾਇਆ ਸੀਗਾ, ਇੱਕ ਸਾਡਾ ਨਾਕਾ ਹੁਣ ਰਵਿਦਾਸ ਚੌਂਕ ਲੱਗਾ ਸੀਗਾ, ਇੱਕ ਨਾਕਾ ਸਾਡਾ ਘਰਾਲਾ ਬਾਈਪਾਸ ਸੀ, ਇੱਕ ਨਾਕਾ ਸਾਡਾ ਜਹਾਜ਼ ਚੌਂਕ ਲੱਗਾ ਹੋਇਆ ਸੀਗਾ ਜੀ।
ਜਿਸ ਤਰ੍ਹਾਂ ਨਾਲ ਤਿਉਹਾਰ ਆ ਰਹੇ ਨੇ, ਕਈ ਲੋਕ ਹੁੱਲੜਬਾਜ਼ੀ ਕਰਦੇ ਨੇ, ਕਈ ਬੁਲਟ ਦੇ ਪਟਾਕੇ ਵਜਾਉਂਦੇ, ਉਹਨਾਂ ਨੂੰ ਕੀ ਤਾੜਨਾ ਹੈਗੀ ਆ?
ਇਸ ਤਰ੍ਹਾਂ ਬਿਲਕੁਲ ਨਹੀਂ ਕੀਤਾ ਜਾਊਗਾ, ਨਾ ਹੀ ਇਸ ਚੀਜ਼ ਨੂੰ ਬਰਦਾਸ਼ਤ ਕੀਤਾ ਜਾਊਗਾ। ਉਹਨਾਂ ਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਇੱਕ ਤਿਉਹਾਰਾਂ ਦੇ ਬੰਦੇ ਨੇ ਤੁਹਾਨੂੰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਜਿਹੜੇ ਲੋਕਾਂ ਨੇ ਆਪਣੇ ਪਟਾਕੇ ਵਗੈਰਾ ਲਗਾਉਣੇ ਨੇ, ਉਹ ਬਿਲਕੁਲ ਇਸ ਤਰ੍ਹਾਂ ਦਾ ਕੋਈ ਬਿਨਾਂ ਪਰਮਿਸ਼ਨ ਤੋਂ ਪਟਾਕੇ ਵਗੈਰਾ ਨਾ ਲਿਆਉਣ। ਅਗਰ ਇਸ ਤਰ੍ਹਾਂ ਲਿਆਉਂਦੇ ਨੇ ਤਾਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਊਗੀ ਔਰ ਬਹੁਤ ਸਖਤੀ ਨਾਲ ਇਸ ਨੂੰ ਲਿਆ ਜਾਏਗਾ।
ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕੋਈ ਜਗ੍ਹਾ ਵੀ ਲੋਕੇਟ ਕੀਤੀ ਗਈ, ਆਇਡੈਂਟੀਫਾਈ ਕੀਤੀ ਗਈ ਜਿੱਥੇ ਪਟਾਕੇ ਲੱਗਣੇ ਹੈਗੇ ਨੇ?
ਅਜੇ ਕੋਈ ਨਹੀਂ ਇਸ ਤਰ੍ਹਾਂ ਦਾ ਡੀਸੀ ਸਾਹਿਬ ਵੱਲੋਂ ਕੋਈ ਇਸ ਤਰ੍ਹਾਂ ਦੇ ਹੁਕਮ ਨਹੀਂ ਹੋਈ, ਜਦੋਂ ਹੋਣਗੇ ਉਹ ਸਾਰੇ ਨੂੰ ਹੀ ਦੱਸਿਆ ਜਾਣਗੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ ਹੈ?
ਬਿਲਕੁਲ ਜੀ, ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਹੈ, ਪੁਲਿਸ ਹਮੇਸ਼ਾ ਉਹਨਾਂ ਦੀ ਸੇਵਾ ਵਾਸਤੇ ਤਤਪਰ ਹੈ ਤੇ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਲਈ ਅੱਗੇ ਖਲੋਤੀ ਹੈ। ਜਦੋਂ ਵੀ ਕੋਈ ਲੋੜ ਹੈ ਪੁਲਿਸ ਨੂੰ ਦੱਸਣ, ਉਹਨਾਂ ਦਾ ਨਾਂ ਗੁਪਤ ਰੱਖਿਆ ਜਾਵੇ। ਕੋਈ ਨਸ਼ੇ ਵਾਲਾ ਵਿਅਕਤੀ ਹੈ, ਉਹਦੇ ਬਾਰੇ ਦੱਸਿਆ ਜਾਵੇ। ਪੁਲਿਸ ਉਹਨਾਂ ਦਾ ਨਾਂ ਗੁਪਤ ਰੱਖ ਕੇ ਤੇ ਸਮੇਂ ਸਿਰ ਉਹਨਾਂ ਨੂੰ ਅਫਸਰਾਂ ਕੋਲ ਸਨਮਾਨਿਤ ਵੀ ਕਰਵਾਏਗੀ।
ਬਿਲਕੁਲ, ਤੁਸੀਂ ਵੇਖਿਆ ਕਿ ਗੁਰਦਾਸਪੁਰ ਸ਼ਹਿਰ ਅੰਦਰ ਸੁਰੱਖਿਆ ਦੇ ਜਿਹੜੇ ਕੜੇ ਇੰਤਜ਼ਾਮ ਨੇ ਉਹ ਕੀਤੇ ਗਏ ਨੇ ਤਾਂ ਜੋ ਸ਼ਹਿਰ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਬਿਲਕੁਲ ਬਹਾਲ ਰਹਿ ਸਕੇ। ਨਾਲ ਹੀ ਤਾੜਨਾ ਵੀ ਕੀਤੀ ਗਈ ਆ ਕਿ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਪਾਇਆ ਗਿਆ, ਦੇਖਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।